ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੰਨੂ ਵਾਲਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹੇ ਮੋਗੇ ਦੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਘਰੇਲੂ ਤੌਰ ਤੇ ਪਸ਼ੂ ਪਾਲਣ ਦਾ ਕੰਮ ਕਰਦੇ ਆ। 3-4 ਦੇ ਕਰੀਬ ਬਾਈ ਦੇ ਪਸ਼ੂ ਰੱਖੇ ਹੋਏ ਆ, ਦੇਖ ਸਕਦੇ ਹੋ। ਇਹਨਾਂ 'ਚੋਂ ਇੱਕ ਐਨੀਮਲ ਬਾਈ ਦਾ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਵਿੱਕੀ ਆ, ਪਿੰਡ ਚੰਨੂ ਵਾਲਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
99888 60167।
ਠੀਕ ਆ ਜੀ। ਤੇ ਆਪਣਾ ਘਰ ਬਾਈ ਕਿਹੜੀ ਸੜਕ ਤੇ ਰਹਿ ਜਾਂਦਾ ਜੀ?
ਇਹ ਬਾਈ ਸਰਕਾਰੀ ਸਕੂਲ ਕੋਲੇ ਆ, ਵੱਡੇ ਕੋਲੇ।
ਠੀਕ ਆ। ਵੱਡੇ ਸਮਾਧ ਵਾਲੀ ਸੜਕ ਤੇ ਵੱਡੇ ਸਰਕਾਰੀ ਸਕੂਲ ਕੋਲ ਬਾਈ ਦਾ ਘਰ ਰਹਿ ਜਾਂਦਾ।
ਸਮਾਧ ਵਾਲੇ ਸੜਕ ਤੇ।
ਇੱਕ ਐਨੀਮਲ ਸੇਲ ਆ। ਇਹ ਝੋਟੀ ਦੀ ਕੀ ਡਿਟੇਲ ਆ ਬਾਈ? ਕਿੰਨਵੇਂ ਸੂਏ ਸੂਣਾ ਜੀ ਇਹਨੇ?
ਇਹ ਬਾਈ ਪਹਿਲਣ ਝੋਟੀ ਹੈ।
ਪਹਿਲਣ ਆ ਜੀ।
ਹਾਂ ਬਾਈ।
ਤੇ ਦੰਦੋਂ ਕਿੰਨੀ ਆ ਜੀ?
ਚਾਰ ਦੰਦੀ ਚੌਗੀ ਹੈ।
ਮੂੰਹ ਤੋਂ ਚਾਰ ਦੰਦ ਆ।
ਹਾਂ।
ਠੀਕ ਆ ਜੀ। ਕਿੰਨੇ ਕੁ ਦਿਨ ਲੈ ਜੂ ਬਾਈ ਹਜੇ?
ਇਹ 10 ਕੁ ਦਿਨ ਦੀ, 8-10 ਦਿਨ ਦੀ ਕੱਚੀ ਹੈ ਬਸ।
ਠੀਕ ਆ ਜੀ, ਲਗਭਗ 8-10 ਦਿਨਾਂ ਦੀ ਕੱਚੀ ਆ ਬਾਈ ਕਹਿੰਦਾ ਡੇਟ ਮੁਤਾਬਕ। ਤੇ ਬਾਈ ਸੀਮਨ ਕਿਹੜਾ ਲੱਗਿਆ ਇਹਦੇ?
ਇਹ ਬਾਈ ਸੂਰਵੀਰ ਦਾ ਲੱਗਿਆ ਹੋਇਆ।
ਤੇ ਆਪਣੇ ਕੋਲ ਰਿਕਾਰਡ ਹੈਗਾ ਜੀ?
ਹਾਂ ਬਾਈ, ਪਿਆ ਲੈਵਲ, ਕੋਈ ਗੱਲ ਨਹੀਂ, ਦਿਖਾ ਦਾਂਗੇ ਉਧਰ ਪਿਆ।
ਠੀਕ ਆ ਜੀ। ਸੂਰਵੀਰ ਦਾ ਬਾਈ ਕਹਿੰਦਾ ਸੀਮਨ ਲੱਗਿਆ ਵਾ, ਰਿਕਾਰਡ ਬਾਈ ਕੋਲ ਹੈਗਾ। ਜਿਹੜਾ ਵੀਰ ਨੇ ਦੇਖਣਾ ਚਾਹੁੰਦਾ ਹੋਵੇ, ਰਿਕਾਰਡ ਪ੍ਰੋਪਰ ਬਾਈ ਕੋਲੋਂ ਲੈ ਸਕਦਾ ਏ। ਤੇ ਬਾਈ ਮਦਰ ਮਿਲਕ ਰਿਕਾਰਡ ਕੀ ਹੈ ਇਹਦਾ ਜੀ?
ਇਹਦੀ ਬਾਈ ਮਾਤਾ ਦਾ ਸੀਗਾ 14 ਕਿਲੋ ਦੁੱਧ। ਠੀਕ ਆ, ਉਹ ਵੀ ਆਪਣੇ ਕੋਲ ਹੀ ਰੱਖੀ ਹੋਈ ਸੀਗੀ ਤੇ ਵੀ ਥੋੜਾ ਕੁ ਟਾਈਮ ਹੋ ਗਿਆ ਸੇਲ ਕਰੀ ਨੂੰ।
ਠੀਕ ਆ। ਠੀਕ ਆ ਜੀ। ਠੀਕ ਆ ਜੀ। ਤੇ ਇਹ ਵੀ ਘਰੇਲੂ ਹੀ ਪਾਲੀ ਵੀ ਹੈ ਜੀ?
ਵੀ ਮੰਨ ਕੇ ਚੱਲ ਇਹ ਘਰੀ, ਹਾਂ ਬਾਈ, ਘਰੀ ਪਾਲੀ।
ਠੀਕ ਆ, ਘਰ ਦੀ ਝੋਟੀ ਆ ਬਾਈ ਦੀ। ਇਹਦੀ ਮਾਂ ਦਾ ਮਿਲਕ ਰਿਕਾਰਡ ਬਾਈ ਕਹਿੰਦਾ 14 ਕਿਲੋ ਆਪਣਾ ਚੋਇਆ ਵਾ।
ਹਾਂ,
ਤੇ ਕਿੰਨਾ ਕੁ ਦੇ ਦੂ ਬਾਈ ਐਤਕੀ ਯਾਰ ਇਹ ਦੁੱਧ?
ਆਈਡੀਆ ਬਾਈ ਹੈਗਾ 10-11 ਕਿਲੋ ਤਾਂ ਦੇ ਸਕਦੀ ਹੈ, ਉਮੀਦ ਹੈਗੀ ਇੰਨੀ ਕੁ ਤਾਂ।
ਠੀਕ ਆ ਜੀ, ਤੋਰ ਕੇ ਦਿਖਾ ਦਿਓ ਜੀ।
ਦਿਖਾ।
ਬਾਈ ਦੇ ਦੱਸਣ ਮੁਤਾਬਕ ਪਹਿਲੇ ਸੂਏ ਸੂਣਾ ਜੀ ਝੋਟੀ ਨੇ, ਮੂੰਹ ਤੋਂ ਚਾਰ ਦੰਦ ਆ। ਸੂਰਵੀਰ ਦਾ ਬਾਈ ਕਹਿੰਦਾ ਸੀਮਨ ਲੱਗਿਆ, ਰਿਕਾਰਡ ਬਾਈ ਕੋਲ ਪ੍ਰੋਪਰ ਹੈਗਾ। ਬਾਕੀ ਮਦਰ ਮਿਲਕ ਰਿਕਾਰਡ ਬਾਈ ਕਹਿੰਦਾ 14 ਕਿਲੋ ਦਾ, 10-11 ਕਿਲੋ ਦੁੱਧ ਦੀ ਬਾਈ ਉਮੀਦ ਕਰਦੇ। ਬਾਕੀ ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰਦੀ ਹੁੰਦੀ, ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ ਹਵਾਨਾ। 10-11 ਤੇ ਦਿਨਾਂ ਤੱਕ ਪੂਰਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ, ਕਿਉਂਕਿ ਜਾਤ ਬਰੀਡ ਦੀ ਚੰਗੀ ਆ। ਚੌੜਾ ਪਿੱਠ ਪੂੜਾ, ਕਾਗਜ਼ੀ ਪਿੰਡੇ ਦੀ, ਫੇਸ ਕੁਆਲਿਟੀ ਸੋਹਣੀ ਆ, ਸਿੰਗ ਬਹੁਤ ਕੁੰਡਾ, ਦੇਖ ਸਕਦੇ ਹੋ ਤੁਸੀਂ। ਬਾਈ ਸੀਲ ਸਾਊ ਪੂਰੀ ਆ ਜੀ?
ਹਾਂ ਬਾਈ, ਮੈਂ ਦੇਖ
ਸੀਲ ਸਾਊ ਕਰਮ ਵਾਲੀ ਪੂਰੀ ਆ। ਬਾਕੀ ਤੁਹਾਨੂੰ ਦਿਖਾਈ ਦਿੰਨੇ ਆ ਜੀ, ਚਾਹੇ ਜਵਾਕ ਚੋਈ ਜਾਣ। ਦੇਖੋ ਗਾਈਆਂ ਵਰਗੀ ਕਰਮ ਵਾਲੀ ਸੀਲ ਸਾਊ ਆ। ਬਾਕੀ ਰੰਗ ਰੂਪ ਦੀ ਚੰਗੀ ਆ, ਕੱਦ ਕਾਠ ਦੀ ਚੰਗੀ ਆ ਜੀ। 10-11 ਕਿਲੋ ਦੁੱਧ ਕੋਈ ਬਾਹਲਾ ਨਹੀਂ, ਬਾਕੀ ਦੁੱਧ ਸੇਵਾ ਦਾ ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰਦੀ ਹੁੰਦੀ ਆ, ਦੇਖ ਸਕਦੇ ਹੋ ਤੁਸੀਂ ਪੂਰਾ ਟੌਪ ਦਾ ਹਵਾਨਾ। ਕੀ ਮੁੱਲ ਆ ਬਾਈ ਇਹਦਾ?
ਮੁੱਲ ਬਾਈ ਫੋਨ ਤੇ ਹੀ ਕਰ ਲਾਂਗੇ।
ਫੋਨ ਤੇ ਕਰ ਲਾਂਗੇ ਜੀ।
ਹਾਂ ਬਾਈ,
ਮੁੱਲ ਬਾਈ ਕਹਿੰਦਾ ਫੋਨ ਤੇ ਹੀ ਕਰ ਲਾਂਗੇ। ਜਿਹੜੇ ਵੀਰ ਨੂੰ ਝੋਟੀ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।